ਉੱਤੇ ਜਿਹੜੇ ਕੱਪੜੇ ਨੇ ਵੀ ਉਹ ਮੂਸੇ ਵਾਲੇ ਵਾਂਗੂ ਹੀ ਪੈ ਜਾਣ, ਵੀ ਮੂਸੇ ਵਾਲਾ ਲੱਗੇ।
ਉਹ ਮੂਸ ਮੂਸੇ ਵਾਲੇ। ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਆਪਣੇ ਫੇਸਬੁੱਕ ਪੇਜ Makhankhokhar ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਸ਼ੂਟ ਕਰਨ ਲੱਗੇ ਹਾਂ ਤੇ ਕਾਫੀ ਟਾਈਮ ਹੋ ਗਿਆ ਸੀ ਆਪਾਂ ਨੂੰ ਕੋਈ ਵੀਡੀਓ ਪਾਈ ਨਹੀਂ ਸੀ। ਹੁਣ ਆਪਾਂ ਵੀਡੀਓ ਪਾਵਾਂਗੇ ਅੱਜ ਨਾਟਕਾਂ ਟਰੈਕਟਰ ਦੀ, ਜਿਹੜੀ ਆਪਾਂ ਇੰਸਟਾਗ੍ਰਾਮ ਤੇ ਅਪਡੇਟ ਦਿੱਤੀ ਸੀਗੀ। ਤੇ ਚੱਲਦੇ ਹਾਂ ਆਪਾਂ ਗੱਡੀ ਲੈ ਕੇ ਹੁਣ ਗੇਅਰ 'ਚ। ਚਲੋ ਜੀ, ਹੋ ਗਈ ਸਟਾਰਟ ਤੇ ਚੱਲਦੇ ਹਾਂ ਆਪਾਂ ਆਪਣੇ ਵੀਡੀਓ ਟਰੈਕਟਰ ਨੂੰ ਨਾਲ ਲੈ ਕੇ ਚੱਲ ਪਏ ਵੀਡੀਓ ਸ਼ੂਟ ਕਰਨ ਵਾਸਤੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਕਿਹੜੇ ਟਰੈਕਟਰ ਦੀ ਵੀਡੀਓ ਕਰਨੀ ਹੈ ਅਸੀਂ ਨੇ, ਉਸ ਟਰੈਕਟਰ ਦੇ ਵਿੱਚ ਕੀ ਕੁਛ ਪਾ ਰੱਖਿਆ ਹੈ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਆਪਣੇ ਪਿੰਡ ਤੋਂ ਅੱਠ ਕਿਲੋਮੀਟਰ ਦਾ ਸਫ਼ਰ ਹੈ ਤੇ ਰਤੀਏ ਤੋਂ ਚਾਰ ਕਿਲੋਮੀਟਰ ਦਾ ਸਫ਼ਰ ਹੈ। ਇੰਨਾ ਕੁ ਸਫ਼ਰ ਕਰਕੇ ਆਪਾਂ ਬਾਈਆਂ ਦੀ ਵਰਕਸ਼ਾਪ ਤੇ ਪਹੁੰਚ ਜਾਂਦੇ ਹਾਂ। ਤੇ ਮੁੰਡਾ welcome ਕਰਨ ਵਾਸਤੇ ਪਹੁੰਚ ਗਿਆ, ਗੇਟ ਖੋਲਤਾ ਤੇ ਇੱਧਰ ਲੱਗੇ ਆ ਮੁੰਡੇ ਚੋਬਰ। ਲਓ ਮਿੱਤਰੋ, ਆਪਣੇ ਕੈਮਰੇ ਦੇ ਸਾਹਮਣੇ ਆ ਜਿਹੜੀ ਚੀਜ਼ ਆਪਾਂ ਨੂੰ ਬਹੁਤ ਟਾਈਮ ਤੋਂ ਇੰਤਜ਼ਾਰ ਸੀ, ਬਹੁਤ ਬਾਈ ਕਹਿੰਦੇ ਸੀ ਵੀਡੀਓ ਲੈ ਕੇ ਆਓ, ਉਹੀ ਨਾਟਕ ਆਪਣੇ ਮੂਹਰੇ ਆ ਤੇ ਮਿਲਾਉਂਦੇ ਆ ਤੁਹਾਨੂੰ ਆਪਣੇ ਬਾਈ ਨਾਲ। ਤੇ ਬੱਬੀ ਬਾਈ ਦਾ ਆਪਣੀ ਵੀਡੀਓ 'ਚ ਪਹਿਲੀ ਵਾਰ ਦਾ ਸਵਾਗਤ ਹੈ। ਬਾਕੀ ਤੁਹਾਨੂੰ ਵੀ ਦੱਸ ਦਿੰਦੇ ਆ, ਬੱਬੀ ਖੋਖਰ ਬਾਈ ਜੀ ਸਿੰਗਰ ਵੀ ਰਹਿ ਚੁੱਕੇ ਨੇਗੇ, ਬਾਈ ਦੇ ਗਾਣੇ ਵੀ ਆਏ ਦੋ ਤਿੰਨ, ਤੇ ਬਾਈ ਦੇ ਫਾਦਰ ਸਾਹਿਬ ਤੇ ਚਾਚਾ ਜੀ ਤੇ ਬਾਈ ਆਪਣੇ ਮੋਡੀਫਿਕੇਸ਼ਨ ਦਾ ਕੰਮ ਬਹੁਤ ਵਧੀਆ ਕਰਦੇ। ਜਿਹੜਾ ਪਿੱਛੇ ਟਰੈਕਟਰ ਖੜਾ ਇਹ ਵੀ ਬਾਈਆਂ ਉਹਨਾਂ ਦੀ ਕਾਰੀਗਰੀ ਹੈ। ਤੇ ਬਾਈਆਂ ਦੀ ਸ਼ਾਪ, ਪਹਿਲਾਂ ਐਡਰੈਸ ਦੱਸ ਦਿੰਦੇ ਆ, ਸ਼ਾਪ ਨਥਵਾਨ ਹੈ ਬਾਈ ਜੀ, ਐਚ ਆਰ ਨਾਟ ਮੋਡੀਫਿਕੇਸ਼ਨ ਦੇ ਨਾਮ ਤੇ ਹੈ। ਤੇ ਬਾਕੀ ਬਾਈ ਜੀ ਹੁਣ ਦਿਓ ਆਪਾਂ ਨੂੰ ਜਾਣਕਾਰੀ ਇਹ ਟਰੈਕਟਰ ਬਾਰੇ।
ਇਹ ਟਰੈਕਟਰ ਅਸਲ ਦੇ ਵਿੱਚ ਮੱਖਣ ਬਾਈ ਇਹ ਹੈਗਾ ਸੀਗਾ ਹੋਲੈਂਡ।
ਅੱਛਾ,
ਬਾਈਆਂ ਨੇ ਪਹਿਲਾਂ ਉਨਾਹਠ ਗਿਆਰਾਂ ਲੈ ਲਿਆ, ਉਹ ਉਨਾਹਠ ਗਿਆਰਾਂ ਆਪਣੇ ਕਿਸੇ ਕੰਮ ਨਹੀਂ ਆਇਆ, ਉਹਨਾਂ ਦੀ ਕੱਲੀ ਆਰ ਸੀ ਵਾਸਤੇ ਲੈ ਲਿਆ ਬਾਈਆਂ ਨੇ ਵੀ ਆਪਾਂ ਨੂੰ ਹੁਣ ਨੰਬਰ ਲੱਗ ਜੂ ਤੇ ਸ਼ੋਅ ਲਾਉਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਫੇਰ ਕੀ ਸਕੀਮ ਬਣ ਗਈ, ਬਾਈ ਕਹਿੰਦੇ ਵੀ ਪਿੱਛੋਂ ਆਪਾਂ ਉਨਾਹਠ ਗਿਆਰਾਂ ਵਾਲਾ ਗੇਅਰ ਰੱਖ ਦਿੰਦੇ ਹਾਂ, ਅੱਗੇ ਸੋਨਾਲੀਕਾ ਦਾ ਇੰਜਨ ਲਾ ਦਿੰਦੇ ਹਾਂ।
ਹਾਂ, ਠੀਕ ਹੈ,
ਉਹ ਫੇਰ ਗੱਲ ਕਰਦੇ ਕਹਿੰਦੇ ਯਾਰ ਵੀ ਫੇਰ ਪੁਰਾਣੀ ਤਕਨੀਕ ਰਹਿ ਗਈ, ਵੀ ਤਕਨੀਕ ਅੱਜ ਦੀ ਚਾਹੀਦੀ ਹੈ।
ਹਾਂ, ਤਕਨੀਕ ਨਵੀਂ ਕਰਨੀ ਹੈ।
ਹਾਂ, ਫੇਰ ਵੀਰੇ ਚਾਰ ਸਿਲੰਡਰ ਸੇਮ ਆਵਾਜ਼ ਬਣਾਉਣ ਵਾਸਤੇ ਆਪਾਂ ਨੇ ਛਪੰਜਾ ਤੀਹ ਦਾ ਇੰਜਨ ਲੱਭਿਆ।
ਅੱਛਾ, ਛਪੰਜਾ ਤੀਹ ਦਾ ਇੰਜਣ ਦੇ ਵਿੱਚ ਹੈ।
ਛਪੰਜਾ ਤੀਹ ਹੈ ਹੋਲੈਂਡ
ਬਾਈ ਜੀ, ਜਿਹੜੀ ਆਪਾਂ ਰੀਲ ਪਾਈ ਸੀ ਉਹਦੇ ਵਿੱਚ ਬਾਈ ਮਿਸਟੇਕ ਮੇਰੇ ਤੋਂ ਛੱਤੀ ਤੀਹ ਕਿਹਾ ਹੈਗਾ, ਇਹਦੇ ਵਿੱਚ ਛਪੰਜਾ ਤੀਹ ਦਾ ਇੰਜਣ ਹੈ, ਯਾਨੀ ਕਿ ਪਚੱਤਰ ਹਾਰਸ ਪਾਵਰ ਟਰੈਕਟਰ ਹੈ ਇਹ ਇਸ ਟਾਈਮ।
ਤੇ ਚਾਰ ਸਿਲੰਡਰ ਬਾਈ ਸੇਮ ਆਵਾਜ਼ ਬਣਾਉਣ ਵਾਸਤੇ ਵੀ ਸੇਮ ਆਵਾਜ਼ ਰਹੇ।
ਠੀਕ ਹੈ, ਸੇਮ ਆਵਾਜ਼ ਬਣ ਗਈ। ਹਾਂ,
ਫੇਰ ਗੇਅਰ ਵੀ ਆਪਾਂ ਨੇ ਪਚੱਤਰ ਸੌ ਦਾ ਗੇਅਰ ਲਾਇਆਗਾ।
ਅੱਛਾ, ਠੀਕ ਹੈ ਜੀ, ਹਾਲੈਂਡ ਦਾ ਹੀ ਹੈ।
ਹਾਂ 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 ਹੋਲੈਂਡ ਦਾ ਗੇਅਰ ਹੋ ਗਿਆ ਵੀਰੇ।
ਠੀਕ ਹੈ ਜੀ, ਠੀਕ ਹੈ।
ਤੇ ਉੱਤੇ ਫਿਰ ਆਪਾਂ ਨੇ ਸ਼ੋਅ ਫਿਰ ਇਹਦੇ ਤੇ ਉਨਾਹਠ ਗਿਆਰਾਂ ਦੀ ਲਾਈ ਬਈ,
ਇਹਦੇ ਵਿੱਚ ਤਾਂ ਬਾਈ ਤੁਹਾਨੂੰ ਫਿਰ ਬਹੁਤ ਮੁਸ਼ੱਕਤ।
ਬਹੁਤ ਖਿੱਚ ਲਈ ਕਿਉਂਕਿ ਇਹਦੇ ਲੰਬੀ ਵੀ ਹੁੰਦੀ ਹੈ ਬਾਈ ਸ਼ੋਅ।
ਹਾਂ,
ਸ਼ੋਅ ਫਿਰ ਛੋਟੀ ਕਰੀ ਇਹਦੀ ਵੱਢ ਕੇ।
ਇਹ ਤਾਂ ਕੋਈ ਜਿਹੜਾ ਨਾਟਕ ਨੂੰ ਬਾਹਲਾ ਹੀ ਜ਼ਿਆਦਾ ਪਿਆਰ ਕਰਦਾ, ਗੌਰ ਕਰਦਾ, ਉਹ ਹੀ ਦੱਸ ਸਕਦਾ ਹੈ ਨਾ।
ਹਾਂ ਹਾਂ, ਜਾਂ ਜਿਹੜੇ ਨੋ ਹੋਲੈਂਡ ਨੂੰ ਜ਼ਿਆਦਾ ਦੇਖਦੇ ਨੇ, ਮੰਨ ਲਓ ਜਿਨ੍ਹਾਂ ਕੋਲੇ ਹੈਗਾ ਬਾਈ, ਉਹ ਪਰਖ ਕਰ ਲੈਂਦੇ ਨੇ ਵੀ ਹੋਲੈਂਡ ਹੈ, ਪਰਲੇ ਪਾਸੇ ਪੰਪ ਤੋਂ ਪਤਾ ਲੱਗ ਜਾਂਦਾ।
ਹਾਂ ਹਾਂ, ਉਹ ਫਰਕ ਕਰ ਸਕਦੇ ਆ। ਜਿਵੇਂ ਆਪਾਂ ਨਾਟਕਾਂ ਦੇਖਦੇ ਹਾਂ, ਬਹੁਤ ਲੰਮਾ ਹੁੰਦਾ ਹੈ ਦੇਖਣ ਨੂੰ ਤਾਂ ਇਹ ਬਣਤਰ ਜਮਾ ਸੇਮ ਸਾਰਾ ਕੁਝ ਉਹੀ ਨਾਟਕ ਪਰ ਥੋੜਾ ਉਦੋਂ ਸਾਈਜ਼ ਜਿਹੜਾ ਉਹ ਛੋਟਾ ਹੋ ਗਿਆ।
ਹਾਂ, ਛੋਟਾ ਕਰਨਾ ਪਿਆ ਕਿਉਂ ਹਿੱਸਾ ਵਗੈਰਾ ਲੋਟ ਨਹੀਂ ਆਉਂਦਾ ਸੀਗਾ।
ਹਾਂ ਹਾਂ,
ਤੇ ਫੇਰ ਇਹਦੀ ਟੈਂਕੀ ਵੀਰੇ ਆਪਾਂ ਜਮਾਂ ਨਵੀਂ ਬਣਵਾਈ।
ਠੀਕ ਹੈ।
ਪਹਿਲਾਂ ਜਿਹੜੀ ਪੁਰਾਣੀ ਟੈਂਕੀ ਸੀ, ਦੋ ਤਿੰਨ ਵਾਰ ਵੈਲਡ ਕਰੀ, ਲੀਕ ਹੋ ਜਾ ਕਰੇ।
ਠੀਕ ਹੈ।
ਫਿਰ ਇਹ ਭਾਰੀ ਚਾਦਰ ਦੀ ਆਪਾਂ ਟੈਂਕੀ ਬਣਵਾ ਕੇ ਲੈ ਕੇ ਆਏ, ਬਾਈ ਉਨਾਹਠ ਗਿਆਰਾਂ ਨੂੰ ਸਪਲਾਈ ਕਰਿਆ ਕਰਦੇ ਟੈਂਕੀ, ਉਹਨਾਂ ਤੋਂ ਸਪੈਸ਼ਲ ਬਣਵਾ ਕੇ ਲਿਆਏ ਟੈਂਕੀ ਆਪਾਂ ਖਾਸ।
ਠੀਕ ਹੈ, ਉਹਨਾਂ ਤੋਂ ਸਪੈਸ਼ਲੀ ਬਣਵਾਈ। ਠੀਕ ਹੈ।
ਤੇ ਫਿਰ ਮਗਰਿਆਟ ਬਾਈ ਇਹਦੇ ਨਾਲ ਦੀ ਰੱਖੇ ਨੇ, ਤੇ ਮੁੜ ਕੇ ਯੂ ਯੂ ਹੋ ਗਿਆ।
ਠੀਕ ਹੈ। ਠੀਕ ਹੈ।
ਇਹਦੀ ਫਿਟਿੰਗ ਆਪਾਂ ਉਵੇਂ ਕਰੀ ਹੈ ਵੀ ਕਰੈਕ ਨਾ ਹੋਵੇ।
ਬਾਈ ਜੀ ਮਗਰਲੇ ਪਾਸੇ ਦਿਖਾ,
ਮਗਰ ਪਾਸੋਂ ਆ ਜਾਓ, ਦਿਖਾਉਣੇ ਤੁਹਾਨੂੰ। ਇਹ ਆਹ ਦੇਖੋ ਤੁਸੀਂ you the fitting ਦੇਖੋ ਪਹਿਲਾਂ।
ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੋਈ ਹੈ ਜਮਾ ਐਨ।
ਮੰਨ ਲਓ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਮਗਰਿਆਟ ਪਾਟ ਜੂ, ਕੁਝ ਹੋਰ ਹੋ ਜੂ, ਕੋਈ ਦਿੱਕਤ ਹੋ ਜੂ।
ਹਾਂ, ਬਾਕੀ ਹੋਰ ਵੀ ਹੋਰ ਵੀ ਚੀਜ਼ਾਂ ਮਗਰਿਆਟ ਨਾਲ ਨਹੀਂ ਲੱਗਦੇ ਹੈਗੀ, ਦੂ ਪਾਈਪ ਵੀ ਕੋਈ ਗਲ ਗੁਲ ਜੇ ਹੋਰ ਹੋ ਜੇ।
ਪਿੱਛੋਂ ਹਿੱਸਾ ਦੇਖੋ ਤੁਸੀਂ ਕਿੰਨਾ ਸੋਹਣਾ ਸ਼ਿੰਗਾਰ ਹੈ। ਹਾਂ, ਆ ਨਾ ਬਈ ਆ ਦੇਖ ਵਿਚਾਲੇ ਰਬੜ ਹੈ ਜਿਹੜੀ ਆਪਾਂ ਸਪੋਰਟ ਲਾਈ ਹੈ ਨਾਲ, ਵੀ ਦਿੱਕਤ ਨਾ ਆਵੇ ਕਿ ਵਾਈਬ੍ਰੇਸ਼ਨ ਨਾ ਆਵੇ।
ਠੀਕ ਹੈ। ਠੀਕ ਹੈ, ਵਾਈਬ੍ਰੇਸ਼ਨ ਨਾ ਹੋਵੇ।
ਹਾਂ, ਵਾਈਬ੍ਰੇਸ਼ਨ ਵੀ ਘਟਦੀ ਹੈ, ਨਾਲ ਨਹੀਂ ਹੈਗਾ ਉਹਦੇ ਸਾਫ਼ ਕਰਨਾ ਕੱਪੜਾ ਫਸਾ ਕੇ ਜੋ ਮਰਜ਼ੀ ਸਾਫ਼ ਕਰ ਲਓ।
ਹਾਂ ਹਾਂ, ਜੇ ਮਰਜ਼ੀ ਸਾਫ਼ ਕਰੋ। ਬਾਕੀ ਇੱਥੇ ਕੁਝ ਖੜੂਗਾ ਗਲੂਗਾ, ਹੁਣ ਇੱਥੇ ਕੁਝ ਖੜਨ ਵਾਲੀ ਤਾਂ ਜਗ੍ਹਾ ਹੀ ਨਹੀਂ ਹੈਗੀ ਵੀ ਕਿਤੇ ਨਾਲ ਰੇਤਾ ਰੁੱਤਾ ਖੜ ਜੇ ਕੁਛ, ਉਹਦੀ ਗੱਲ ਦੀ ਹੈ।
ਹਾਂ, ਜਦੋਂ ਚੀਜ਼ ਖੜਦੀ ਹੈ ਯਾਰ ਉਹਦੀ ਗਲਦੀ ਹੈ ਬਈ, ਜਦੋਂ ਮਿੱਟੀ ਖੜੂਗੀ ਹਨਾ।
ਸਹੀ ਗੱਲ, ਸਹੀ ਗੱਲ ਹੈ।
ਤੇ ਬਾਕੀ ਇੰਡੀਕੇਟਰ ਦੇਖ ਲਓ ਬਾਈ, ਇਹ ਨਵੀਂ ਚੀਜ਼ ਹੈ।
ਇੰਡੀਕੇਟਰ ਇਹ ਬਹੁਤ, ਇਹ ਅੱਜ ਤੱਕ ਕਿਸੇ ਟਰੈਕਟਰ ਤੇ ਨਹੀਂ ਲੱਗੇ ਦੇਖੇ, ਇਹ ਕਿੱਥੋਂ ਭਾਲੇ ਆ ਬਾਈ ਤੁਸੀਂ?
ਹਾਂ, ਇਹ ਨਾ ਸੋਨਾਲਿਕਾ ਦੇ ਇੰਡੀਕੇਟਰ ਨੇ ਵੀਰੇ, ਬਾਹਰ ਐਕਸਪੋਰਟ ਹੁੰਦਾ ਹੈਗਾ, ਉਹਦੇ ਇੰਡੀਕੇਟਰ ਨੇ ਇਹ।
ਠੀਕ ਹੈ।
ਇਹ ਵੀ ਸਾਨੂੰ ਵੀ ਬੜੀ ਮੁਸ਼ਕਿਲ ਨਾਲ ਹੁਸ਼ਿਆਰਪੁਰ ਤੋਂ ਭਾਲ ਕੇ ਲੈ ਕੇ ਆਏ।
ਅੱਛਾ, ਨਹੀਂ ਚੀਜ਼ ਵੀ ਬਹੁਤ ਸੋਹਣੀ ਆਰਡਰ ਦੇ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਜੀ, ਬੜੇ ਸੋਹਣੇ ਲੱਗਦੇ ਆ।
ਹਾਂ ਹਾਂ, ਬਾਈਆਂ ਦੀ ਡਿਮਾਂਡ ਸੀ ਵੀ ਐਲ ਈ ਡੀ ਇੰਡੀਕੇਟਰ ਲਾਉਣੇ ਆ।
ਠੀਕ ਹੈ।
ਪਹਿਲਾਂ ਉਹ ਕਹਿੰਦੇ ਵੀ ਫਾਰਮ ਟਰੈਕ ਵਾਲੇ ਲਾ ਦਿਓ, ਉਹ ਸੂਟ ਨਹੀਂ ਕਰ ਰਹੇ ਸੀ ਇਹਨੂੰ, ਤੇ ਹੋਲੈਂਡ ਵਾਲੇ ਵੀ ਸੂਟ ਨਹੀਂ ਕਰ ਰਹੇ।
ਹਾਂ, ਬਾਕੀ ਨਵੀਂ ਚੀਜ਼ ਆ, ਸੋਹਣੀ ਲੱਗ ਰਹੀ ਹੈ।
ਬਾਕੀ ਇਹ ਨਵੀਂ ਚੀਜ਼ ਹੋ ਗਈ, ਵੱਡੇ ਮਗਰੈਟਾਂ ਤੇ ਵੱਡੀ ਲਾਈਟ ਹੈ, ਸ਼ੂਟ ਕਰ ਗਈ।
ਬਾਕੀ ਪੂਰੇ ਭਰਿਆ ਭਰਿਆ ਲੱਗ ਰਿਹਾ ਮਗਰੈਟ, ਖਾਲੀ ਨਹੀਂ ਲੱਗ ਰਿਹਾ।
ਹਾਂ, ਤੇ ਬਾਕੀ ਆ ਜਿੰਕ ਦਾ ਕੰਮ ਦੇਖ ਲਓ ਬਾਈ, ਜਿਹੜੀਆਂ ਚੀਜ਼ਾਂ ਮੰਨ ਲਓ ਜ਼ਿਆਦਾ ਉੱਤੇ ਥੱਲੇ ਹੁੰਦੀਆਂ ਨੇ ਉਹ ਆਪਾਂ ਜਿੰਕ ਕਰਵਾਤੀਆਂ, ਜਿਵੇਂ ਸੰਗਲ ਘਸਣੇ, ਇਹਨਾਂ ਤੋਂ ਰੰਗ ਉਤਰਨਾ ਹੀ ਹੁੰਦਾ।
ਹਾਂ ਹਾਂ, ਸਹੀ ਗੱਲ ਹੈ।
ਤੇ ਪਿੰਨਾਂ ਪੁੰਨਾਂ ਹੋ ਗਈਆਂ। ਹੁੱਕ ਦੇਖ ਲਓ ਬਾਈ, ਇਹ ਜਮਾ ਓਰੀਜਨਲ ਹੋਲੈਂਡ ਦੀ, ਜਿਹੜਾ ਗੇਅਰ ਤੇ ਇੰਜਨ ਤੇ ਸਮਾਨ ਲੱਗਿਆ ਓਰੀਜਨਲ ਹੋਲੈਂਡ ਦਾ ਹੀ ਲੱਗਿਆ, ਓਰੀਜਨਲ ਨਵਾਂ ਡੱਬਾ ਬੰਦ ਲਿਆ ਕੇ
ਠੀਕ ਹੈ, ਓਰੀਜਨਲ। ਬਾਕੀ ਕਹਿ ਦਈਏ ਆਪਾਂ ਵਿੱਚੋਂ ਇਹ ਹਾਲੈਂਡ ਹੈ, ਉੱਪਰੋਂ ਇਹ ਨਾਟਕ, ਮਤਲਬ ਇਹਦੇ ਝੁੱਗੇ ਨਾਟਕ ਦੇ ਪਾਤੇ।
ਉੱਤੋਂ ਨਾਟ ਗਿਆ। ਹਾਂ ਹਾਂ, ਲੀੜੇ ਪਾਤੇ ਤੇ।
ਠੀਕ ਹੈ, ਠੀਕ ਹੈ।
ਤੇ ਆ ਜਾਓ ਇੱਧਰ ਨੂੰ।
ਇੱਧਰ ਨੂੰ ਆਇਓ,
ਤੇ ਬਾਕੀ ਤੁਸੀਂ ਇੱਧਰ ਇਹਦੀ ਫਿਟਿੰਗ ਦੇਖੋ ਬਾਈ।
ਦੇਖੋ ਐ ਪੂਰਾ ਗੁੰਦਿਆ ਪਿਆ ਜਮਾ ਐਨ ਪੂਰਾ।
ਹਾਂ
ਚੈੱਕ ਕਰੋ ਬਾਈ ਤੁਸੀਂ ਇੰਜਨ ਦੀ ਬਣਾਵਟ ਨੂੰ ਚੈੱਕ ਕਰੋ, ਜਮਾ ਐ ਗੁੰਦਤਾ ਬਾਈਆਂ ਨੇ। ਬਾਕੀ ਜਿਹੜੇ ਬਾਈ ਹਾਲੈਂਡ ਚਲਾਉਂਦੇ ਆ ਉਹਨਾਂ ਨੂੰ ਵੀ ਪਤਾ ਵੀ ਇਹ ਕਿੰਨੀ ਫਿਨਿਸ਼ਿੰਗ ਉਹਦੇ ਉੱਤੇ ਕਿਵੇਂ ਹੁੰਦੇ। ਤੇ ਬਾਕੀ ਬਾਈਆਂ ਦਾ ਕੰਮ ਵੀ ਦੇਖ ਲਓ, ਪੂਰਾ ਐ ਲੱਗਦਾ ਜਿਵੇਂ ਏਜੰਸੀ ਨੇ ਤਿਆਰ ਕੀਤਾ ਹੁੰਦਾ ਨਾਟਕ। ਮੈਨੂੰ ਐ ਲੱਗਦਾ ਜੇ ਕਿਤੇ ਐਚ ਐਮ ਟੀ ਵਾਲਿਆਂ ਨੂੰ ਪਤਾ ਲੱਗ ਗਿਆ ਇਸ ਟਰੈਕਟਰ ਬਾਰੇ, ਤੁਹਾਡੇ ਤੇ ਕੇਸ ਹੋਊਗਾ।
ਹਾਂ, ਕੇਸ ਪੈ ਸਕਦਾ।
ਦੇਖ ਲਓ, ਦੇਖੋ ਬਚ ਕੇ ਰਹੋ ਤੁਸੀਂ।
ਤੇ ਬਾਕੀ ਪਲੇਟਫਾਰਮ ਹੋ ਗਿਆ ਬਾਈ, ਇਹ ਆਪਾਂ ਨੇ ਬਹੁਤ ਖੁੱਲਾ ਰੱਖਿਆ ਯਾਰ, ਅਗਲਾ ਚਾਹੇ ਉਰੇ ਬਹਿ ਜੇ, ਕੈਂਪਰ ਰੱਖ ਲੈ, ਕੁਝ ਵੀ ਰੱਖ ਲੈ, ਕੋਈ ਜੰਗਾੜੂ ਜਿਹਾ ਕੰਮ ਨਹੀਂ।
ਹਾਂਜੀ, ਪਲੇਟਫਾਰਮ ਬਹੁਤ ਸੋਹਣਾ ਹੈ। ਸਹੀ
ਜੇ ਅਗਲੇ ਨੇ ਕੱਲ ਨੂੰ ਖੋਲਣਾ, ਆ ਤਿੰਨ ਨਟ ਨੇ, ਆ ਸਟੈਪ ਖੁੱਲ ਜਾਣਗੇ, ਵੈਲਡ ਨਹੀਂ ਕਰੇ ਹੈਗੇ।
ਖੁੱਲ ਜਾਣਗੇ ਨਾ, ਸਹੀ ਹੈ।
ਨਹੀਂ ਕਈ ਕਈ ਵੀਰ ਵੈਲਡ ਕਰ ਲੈਂਦੇ ਨੇ, ਉਹ ਦਿੱਕਤ ਹੁੰਦੀ ਹੈ।
ਵੈਲਡ ਕਰਦੇ ਨੇ। ਬਾਕੀ ਜਿਹੜੇ ਵੈਲਡ ਵਾਲੇ ਨੇ ਉਹ ਫਿਰ ਮੁੜ ਕਈ ਵਾਰ ਟੁੱਟ ਟੱਟ ਜੇ ਜੋੜ ਲਾਈ ਭੈੜਾ ਲੱਗਦਾ।
ਹਾਂ, ਹੁਣ ਯਾਰ ਇਹ ਕਸੀ ਦੀ ਜ਼ਿਆਦਾ ਮਜ਼ਬੂਤੀ ਹੈ।
ਹਾਂ, ਬਾਕੀ ਹੋਰ ਕੱਲ ਨੂੰ ਇਹ ਗੱਲ ਤੁਹਾਡਾ ਬੰਦੇ ਨੂੰ ਬੋਰ ਹੋ ਗਿਆ ਜਾਂ ਕੁਛ ਅੜਦਾ ਕਰਦਾ ਬੰਦਾ ਖੋਲ ਦੇ ਜੇ ਮਰਜ਼ੀ ਕਰਦੇ।
ਹਾਂ, ਕੱਲੀ ਕੱਲੀ ਚੀਜ਼ ਖੁੱਲਦੀ ਹੈ ਵੀਰੇ, ਆ ਆ ਵੀ ਖੁੱਲਦੇ ਨੇ, ਆ ਵੀ ਖੁੱਲਦੇ ਨੇ।
ਠੀਕ ਹੈ।
ਬਾਕੀ ਸਾਰਾ ਇਹ ਪਲੇਟਫਾਰਮ ਖੁੱਲਦਾ ਕਰ ਆਪਾਂ ਨੇ, ਕੋਈ ਜੰਗਾੜੂ ਕੰਮ ਨਹੀਂ, ਕੋਈ ਫਾਲਤੂ ਸਰਾਖ ਨਹੀਂ ਸਾਡੀ ਚ।
ਬਾਕੀ ਬਾਕੀ ਆਉਂਦੇ ਆ ਮੈਂ ਚਲਾ ਕੇ ਦੇਖਿਆ, ਲੈ ਕੇ ਆਇਆ, ਬਾਕੀ ਚਲਾਉਣ ਲੱਗੀ ਬਹੁਤ ਕੰਫਰਟੇਬਲ ਹੈ ਟਰੈਕਟਰ, ਬਹੁਤ ਵਧੀਆ ਸਵਾਦ ਆਉਂਦਾ ਚਲਾਉਣ ਦਾ।
ਹਾਂ ਹਾਂ, ਤੇ ਪੈਡਲ ਪੁਡਲ ਰੇਸ ਆਪਾਂ ਸਾਈਡ ਤੇ ਲਾਤੀ ਸੀ ਵੀਰੇ ਇਹਦੇ।
ਚੈੱਕ ਕਰੋ, ਰੇਸ ਵੀ ਬਈ ਹੱਥ ਵਾਲੀ ਲੱਗੀ ਆ, ਸਾਈਡ ਤੇ ਲੱਗੀ ਆ।
ਹਾਂ,
ਇਹ ਰੇਸ ਮਤਲਬ ਸੋਨਾਲੀਕਾ ਵਾਲੀ ਹੈ।
ਹਾਂ, ਸੋਨਾਲੀਕਾ ਦੀ ਹੋਇਆ ਕਰਦੀ।
ਹਾਂ, ਮਤਲਬ ਕੁੱਲ ਮਿਲਾ ਕੇ ਤੁਸੀਂ ਪੰਜ ਛੇ ਟਰੈਕਟਰ ਇਕੱਠੇ ਕਰਤੇ।
ਹਾਂ, ਪੰਜ ਛੇ ਟਰੈਕਟਰ ਆ, ਜਿਵੇਂ ਆ ਸ਼ੀਸ਼ਿਆਂ ਤੇ ਆਜੋ ਵੀਰੇ, ਦੋਨੇ ਸਾਈਡ ਵਾਲੇ ਇਹ ਸੋਨਾਲੀਕਾ ਦੇ ਨੇ।
ਹਾਂ ਜੀ, ਠੀਕ ਹੈ। ਤੇ ਇਸ ਟਰੈਕਟਰ ਦੇ ਵਿੱਚ ਕਿਹੜੇ ਕਿਹੜੇ ਟਰੈਕਟਰ ਵਾੜਦੇ ਤੁਸੀਂ, ਪਹਿਲਾਂ ਇਹ ਦੱਸੋ ਸਾਰੇ।
ਮਤਲਬ ਚਾਰ ਪੰਜ ਟਰੈਕਟਰ ਬੜੇ ਨੇ ਫੇਰ ਬਣਿਆ ਇਹ।
ਅੱਛਾ, ਕੱਲੇ ਹਾਲੈਂਡ ਨਾਲ ਨਹੀਂ ਬਣਿਆ ਹੈਗਾ ਹੈ
ਹਾਂ, ਇਕੱਲੇ ਹੋਲੈਂਡ। ਕੁਛ ਇਹ ਚੀਜ਼ ਨੂੰ ਬਣਾਉਣ ਤੇ ਮੱਖਣ ਬਾਈ ਲੱਗ ਵੀ ਸਾਲ ਸਵਾ ਸਾਲ ਗਏ, ਕਿਉਂ ਨਾ ਨਵੀਂ ਚੀਜ਼ ਸੀ।
ਬਈ? ਹਾਂ
ਪਹਿਲੀ ਗੱਲ ਇੰਜਨ ਭਾਲਣ ਤੇ ਇੰਨਾ ਟਾਈਮ ਲੱਗ ਗਿਆ, ਉਹ ਛਪੰਜਾ ਤੀਹ ਇੰਜਨ ਆਇਆ ਬਹੁਤ ਘੱਟ, ਟਰੈਕਟਰ ਹੀ ਬਹੁਤ ਘੱਟ ਆਇਆ, ਤੇ ਫਿਰ ਉਹਦਾ ਇੰਜਨ ਭਾਲਣਾ, ਫਿਰ ਉਹਦਾ ਜੈਨੂਅਨ ਸਮਾਨ, ਜਮਾ ਓਰੀਜਨਲ ਸਮਾਨ ਪਾਇਆ, ਭਾਲਿਆ ਇਹ ਇੰਜਨ ਭਾਲਿਆ ਸਪੈਸ਼ਲ।
ਹਾਂ ਹਾਂ ਹਾਂ। ਅੱਛਾ, ਨਹੀਂ ਇੰਜਨ ਸਪੈਸ਼ਲੀ ਭਾਲ ਕੇ ਲਿਆਏ ਹੋ? ਇੰਜਨ ਭਾਲਿਆ, ਗੇਅਰ ਬਾਕਸ ਅੱਡ, ਇੰਜਨ ਅੱਡ।
ਹਾਂ, ਇੰਜਨ ਅੱਡ, ਸਾਰਾ ਟੋਟਲੀ ਸਮਾਨ ਬਾਈ ਯਾਰ, ਜਿਹੜਾ ਮੰਨ ਲਓ ਐ ਵਾਲੇ ਦੇਗ ਹੈ, ਭਾਂਡੇ ਨਵੇਂ ਲੈ ਲਏ, ਵਿੱਚ ਸਮਾਨ ਨਵਾਂ ਪਾ, ਸ਼ੋਅ ਆਪਾਂ ਨਵੀਂ, ਇਹਦੀ ਮਿਲਦੀ ਨਹੀਂ ਪਰ ਆਪਾਂ ਨੂੰ ਸਾਫ਼ ਕੰਡੀਸ਼ਨ ਦੀ ਸ਼ੋਅ ਨਵੀਂ ਭਾਲੀ ਆਪਾਂ ਕਿਸੇ ਟਰੈਕਟਰ ਤੋਂ ਲੈ ਕੇ ਆਏ, ਇਹਦੀ ਉਤਰਲੀ ਸ਼ੋਅ ਤੇ ਹਿੱਸਾ ਹਿੱਸਾ ਆਪਾਂ ਡੱਬਾ ਬੰਦ ਲਾਇਆ ਵੀਰੇ ਹੋਲੈਂਡ ਦਾ।
ਠੀਕ ਹੈ, ਠੀਕ ਠੀਕ ਹੈ, ਠੀਕ। ਹਾਲੈਂਡ ਦਾ
ਤੇ ਅੱਜ ਇੱਕ ਤੋਂ ਲਾਓ, ਆ ਪਾਈਪਾਂ ਦੀ ਫਿਟਿੰਗ ਦੇਖ ਲਓ।
ਨਹੀਂ, ਬਹੁਤ ਸੋਹਣੀ, ਜਿਵੇਂ ਕੰਪਨੀ 'ਚ ਫਿਟਿੰਗ ਆਉਂਦੀ ਹੈ ਉਹੀ ਚੀਜ਼ ਹੈ, ਜਮਾ ਸੇਮ ਬਣਤਰ, ਜਮਾ ਸੇਮ ਉਹੀ ਲੱਗ ਰਿਹਾ ਕੋਈ।
ਹਾਂ, ਕੋਈ ਆਪਾਂ ਨਾ ਮੱਖਣ ਬਾਈ ਫਾਲਤੂ ਐ ਨਹੀਂ ਲਾਈਆਂ ਚੀਜ਼ਾਂ ਵੀ ਜਿਵੇਂ ਹੁਣ ਇਹ ਜਾਣਾ ਬਾਹਰ ਨਿਊਜ਼ੀਲੈਂਡ ਜਾਣਾ, ਕੱਲ ਨੂੰ ਜੇ ਬੰਦੇ ਨੂੰ ਕੋਈ ਚੀਜ਼ ਬਦਲਣੀ ਪੈਗੀ, ਸਪੋਜ਼ ਕਰ ਆ ਪੈਪ ਬਦਲਣੀ ਪੈਗੀ, ਇਹ ਹੋਲੈਂਡ ਏਜੰਸੀ ਚੋਂ ਮਿਲ ਜੂ,
ਠੀਕ ਹੈ, ਮਤਲਬ ਹਾਲੈਂਡ ਦੀ ਕਹਿ ਕੇ ਲੈ ਸਕਦਾ, ਜੰਗਾੜੂ ਕੰਮ ਨਹੀਂ ਕਰਿਆ ਨਾ ਇਹ।
ਹਾਂ ਲੈ ਸਕਦਾ। ਇਹ ਕੰਮ ਨਹੀਂ ਹੈਗਾ ਵੀ ਆਪਾਂ ਉਹੀ ਬਣਾ ਦਈਏ, ਵਿੰਗਤੜੀਆਂ ਕਰਤੀਆਂ, ਅਗਲ ਨੂੰ ਮੁੜ ਕੇ ਸਮਾਨ ਨਾ ਮਿਲੇ ਯਾਰ, ਤੰਗ ਹੋਈ ਚੱਲੇ।
ਹਾਂ, ਇਹ ਮੈਂ ਇਸ ਚੀਜ਼ ਦਾ ਪਲੱਸ ਪੁਆਇੰਟ ਮੰਨਦਾ ਵੀ ਤੁਸੀਂ ਜਿਹੜਾ ਚੀਜ਼ ਲਾਈ ਹੈ ਉਹ ਕੰਪਨੀ ਦੀ ਕਹਿ ਕੇ ਮੰਗ ਸਕਦੇ ਹੋ ਤੁਸੀਂ। ਇਹਦੇ ਵਿੱਚ ਹਾਲੈਂਡ ਬਾੜਦਾ ਤਾਂ ਹਾਲੈਂਡ ਦੀ ਚੀਜ਼ ਕਹਿ ਕੇ ਲੈ ਸਕਦੇ ਹੋ।
ਹਾਂ ਹਾਂ ਹਾਂ।
ਇਹ ਚੀਜ਼ ਤੁਹਾਡੀ ਮੈਨੂੰ ਬਹੁਤ ਵਧੀਆ ਲੱਗੀ ਆ।
ਤੇ ਆਹ ਪਾਈਪਲਾਈਨ ਆਪਾਂ ਹੱਥੀਂ ਬਣਾਉਣੇ ਆ ਬਾਈ, ਇਹ ਵੀ ਆਪਾਂ ਸਪੇਅਰ ਬਾਈਆਂ ਨੂੰ ਬਣਾ ਕੇ ਦੇ ਦਾਂਗੇ, ਜਾਂ ਕਈ ਵਾਰ ਲੋਡ ਪਵੇ ਆਪਣੇ ਕੋਲ ਫਰਮੇ ਨੇ, ਕਿਉਂਕਿ ਪਲਾਸਟਿਕ ਦੀਆਂ ਸੂਤ ਨਹੀਂ ਆਉਂਦੀਆਂ, ਕੁਛ ਇਹ ਸੋਹਣੀ ਜੀ ਲੱਗਦੀ ਯਾਰ, ਫੇਰ ਆਪਾਂ ਇਹ ਤੇ ਜਿੰਕ ਜੁੰਕ ਕਰਕੇ ਵਧੀਆ ਬਣ ਜਾਂਦੀ ਹੈ ਚੀਜ਼।
ਠੀਕ ਹੈ ਨਾ, ਠੀਕ ਹੈ। ਸੂਤ ਨਹੀਂ ਹੈ, ਬਾਕੀ ਲੀਕ ਲੂਕ ਨਹੀਂ, ਬਾਕੀ ਸੋਹਣੀ ਲੱਗਦੀ, ਟਰੈਕਟਰ ਗੁੰਦਿਆ ਗਿਆ। ਹਾਂ,
ਆਜੋ ਅੱਗੇ ਆਜੋ ਵੀਰੇ।
ਫਿਰ ਇੱਕ ਚੀਜ਼ ਹੋਰ ਦੱਸੋ ਬਾਈ, ਆਪਣਾ ਜਿਹੜਾ ਨਾਟਕ ਹੈ ਉਹ ਸੁੱਚ ਤੋਂ ਬੰਦ ਹੁੰਦਾ ਹੈ, ਚੋਕ ਤੋਂ ਸਟਾਰਟ ਹੁੰਦਾ, ਇਹਦੇ ਬਾਰੇ ਦੱਸੋ ਫਿਰ ਉਹ ਕਿਵੇਂ ਕੀਤਾ ਹੈ?
ਹਾਂਜੀ, ਉਹ ਨਾ ਜਿਹੜਾ ਹੋਲੈਂਡ ਹੈ ਬਾਈ, ਇਹ ਰੂਟਰੀ ਪੰਪ ਹੈ ਦੇਖੋ, ਇਹ ਨਾ ਮਤਲਬ ਚਾ ਕਰੰਟ ਨਾਲ ਹੀ ਚੱਲਣਾ ਹੁੰਦਾ, ਤੇ ਉੱਤੋਂ ਜਿਹੜੀਆਂ ਸੁੱਚਾਂ ਨੇ, ਜਿਹੜਾ ਪੁਰਾਣਾ ਨਾਟ ਗਿਆਰਾਂ ਸੀ ਨਾ ਬਾਈ, ਉਹ ਖਿੱਚੇ ਤੋਂ ਸਟਾਰਟ ਹੋਇਆ ਕਰਦਾ, ਉਹ ਚੀਜ਼ ਆਪਾਂ ਉਵੇਂ ਹੀ ਰੱਖੀ, ਸਾਰਾ ਕੁਝ ਉਵੇਂ ਹੀ ਆ।
ਹਾਂ, ਠੀਕ ਹੈ। ਹਾਂ ਹਾਂ, ਇਹ ਉਵੇਂ ਹੀ ਕਰਤੀ ਇਹ ਚ। ਬੱਲੇ ਯਾਰ, ਤੁਸੀਂ ਕਮਾਲ ਕਰਤੀ ਫਿਰ ਤਾਂ ਤੁਸੀਂ।
ਤੇ ਗੇਅਰ ਜਿਵੇਂ ਹੋਲ ਹੁਣ ਦੇਖੋ ਨਾਟ ਗਿਆਰਾਂ ਦੇ ਨਾ ਉਰੇ ਗੇਅਰ ਆਇਆ ਕਰਦਾ, ਆਹ ਚੀਜ਼ ਆਪਾਂ ਬੰਦ ਕਰੀ ਹੈ, ਇਹ ਪੱਲਾ ਆਪਾਂ ਬਣਾਇਆ ਆਪ, ਫਿਰ ਉਹ ਬੰਦ ਸਪੈਸ਼ਲ ਬਣਾ ਕੇ ਇਹਨੂੰ ਬੰਦ ਕਰਿਆ, ਤੇ ਸਾਈਡ ਗੇਅਰ ਹੋ ਗਿਆ।
ਹਾਂ, ਠੀਕ ਹੈ। ਸਪੈਸ਼ਲ
ਸੁੱਖ ਬਹੁਤ ਹੋ ਗਿਆ ਬਈ, ਤਕਨੀਕ ਅੱਜ ਦੀ ਹੋ ਗਈ ਨਾ।
ਤਕਨੀਕ ਅੱਜ ਦੀ ਹੋ ਗਈ। ਬਾਕੀ ਬਾਈ ਇਸ ਤੋਂ ਕੋਈ ਮਰਜ਼ੀ ਕੰਮ ਲੈ ਸਕਦਾ ਹੁਣ, ਹਾਈ ਲੋ ਮੀਡੀਅਮ ਸਾਰਾ ਕੁਝ
ਹਾਂ, ਕੰਮ ਜਿੰਨਾ ਮਰਜ਼ੀ ਕੰਮ ਲਵੇ ਯਾਰ, ਹਾਈ ਲੋ ਮੀਡੀਅਮ ਹੋ ਗਿਆ। ਕੰਮ ਤਾਂ ਬਾਈਆਂ ਲੈਣਾ ਨਹੀਂ ਅੱਗੇ ਉੱਥੇ ਖੜਾਉਣਾਗਾ, ਪਰ ਉਹ ਕਹਿੰਦੇ ਵੀ ਚੀਜ਼ ਅੱਜ ਦੀ ਹੋਵੇ।
ਖੜਾਉਣਾ ਹੈ ਸ਼ੋ ਵੀ। ਠੀਕ ਹੈ।
ਹੁਣ ਕਿਉਂਕਿ ਨਾਟ ਗਿਆਰਾਂ ਦਾ ਸਮਾਨ ਵੀ ਨਹੀਂ ਮਿਲਦਾ ਵੀਰੇ।
ਬਾਕੀ ਹੋਰ ਵੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਨਾਟਕ ਦਾ ਟਰੈਕਟਰ ਇੱਕ ਇਹੋ ਜਿਹਾ ਟਰੈਕਟਰ ਹੈ ਜਿੰਨਾ ਮਰਜ਼ੀ ਕੰਮ ਕਰਾ, ਜਦੋਂ ਕੰਮ ਕਰਾਉਣਾ, ਕੰਮ ਲੈਣਾ ਹੈਗਾ ਤਾਂ ਮਿਸਤਰੀ ਕੋਲ ਇੱਕ ਗੇੜਾ ਲਵਾ ਕੇ ਆਉਣਾ
ਹਾਂ, ਲਵਾ ਲਓ ਤੇ ਇਹਨੂੰ ਹੁਣ ਲਵਾਉਣ ਦੀ ਲੋੜ ਨਹੀਂ।
ਨਾ। ਠੀਕ, ਲੀਕ ਹੋ ਗਈ ਇਹਦੇ।
ਬਾਹਰ ਦੀ ਤਕਨੀਕ ਐਵੇਂ ਆ, ਬਾਹਰ ਇਹ ਚਾਹੀਦਾ ਸੀ ਉਹਨਾਂ ਨੂੰ, ਉਹ ਕਹਿੰਦੇ ਕਈ ਵਾਰ ਅਸੀਂ ਰੋਡ ਤੋਂ ਅੱਗੇ ਆਉਣੇ, ਜਿਵੇਂ ਇੱਧਰ ਕਿਸੇ ਪਾਸੇ ਮੁੜਨਾ, ਇੰਡੀਕੇਟਰ ਦੇ ਦਿੰਦੇ ਤਾਂ ਦੂਜੇ ਬੰਦੇ ਨੂੰ ਦਿਖ ਜਾਂਦਾ।
ਅੱਛਾ, ਮੁੜ ਮਤਲਬ ਟਰੈਕਟਰ ਅੱਗੇ ਪਹਿਲਾਂ ਆਉਣਾ ਹੈ ਤਾਂ ਇਹ ਚੀਜ਼ ਦਿਖ ਜੂ ਇੰਡੀਕੇਟਰ ਨਾਲ।
ਹਾਂ ਹਾਂ, ਇਹ ਪਹਿਲਾਂ ਸਾਈਡ ਵਾਲੇ ਉਹ ਤਾਂ ਸਾਹਮਣੇ ਦਿਖਾ ਦੇਣਗੇ ਵੀ ਟਰੈਕਟਰ ਨੇ ਮੁੜਨਾ, ਸਾਈਡ ਵਾਲੇ ਬੰਦੇ ਨੂੰ ਇਹ ਨਹੀਂ ਦੱਸਣਾ ਵੀ ਟਰੈਕਟਰ ਮੁੜੂਗਾ।
ਹਾਂ ਹਾਂ, ਠੀਕ। ਇਹ ਮੈਂ ਕਿਤੇ ਉਵੇਂ ਲੱਗੀ ਹੋਈ ਹੈ ਸ਼ੋਅ ਸ਼ੂ ਨੂੰ
ਨਾ ਨਾ ਨਾ, ਇਹ ਓਰੀਜਨਲ ਮਹਿੰਦਰਾ। ਔਰ ਇੱਕ ਇੱਕ ਚੀਜ਼ ਹੋਰ ਵੜ ਗਈ, ਮਹਿੰਦਰਾ ਬਲੈਕ ਇਹ ਬਲੈਰੋ ਕੈਂਪਰ ਦਾ ਹੈਗਾ।
ਇੱਕ ਅੱਛਾ ਅੱਛਾ, ਬਲੈਰੋ ਕੈਂਪਰ ਦਾ, ਠੀਕ ਹੈ ਠੀਕ ਹੈ।
ਹਾਂ
ਇੰਡੀਕੇਟਰ ਮਤਲਬ ਤੁਸੀਂ ਫਿਰ ਤਾਂ ਖਾਸੀਆਂ ਚੀਜ਼ਾਂ ਦਾ ਕੰਬੀਨੇਸ਼ਨ ਹੋ ਗਿਆ।
ਹਾਂ ਹਾਂ
ਮਤਲਬ ਇੱਕ ਅੱਧੀ ਚੀਜ਼ ਕੋਈ ਹੋਰ ਨਿਕਲਿਆ ਹੋਊਗੀ ਜੋ ਦੇਖਦੇ ਚੱਲ ਅੱਗੇ।
ਹਾਲੇ ਦੇਖੋ ਅੱਗੇ ਆਉਂਦੇ ਆਉਂਦੇ ਆ ਜੋ ਨਿਕਲੀ ਆ ਯਾਮੇ ਦੀਆਂ ਲਾਈਟਾਂ ਨੇ।
ਮੋਟਰਸਾਈਕਲ ਵੀ ਵਾੜਦਾ ਵੀ ਟਰੈਕਟਰ ਦੇ ਨਾਲ ਨਾਲ।
ਹਾਂ, ਇਹ ਬਾਈ ਨੂੰ ਨਾ ਐਲ ਪਹਿਲਾਂ ਆਪਾਂ ਪਾਤੀਆਂ ਸਿੰਪਲ, ਤੇ ਉਹ ਕਹਿੰਦਾ ਵੀ ਮੈਨੂੰ ਐਲ ਈ ਡੀ ਜ਼ਿਆਦਾ ਚਾਹੀਦੀ ਹੈ।
ਠੀਕ ਹੈ ਠੀਕ ਹੈ, ਮਤਲਬ ਲਾਈਟ ਲਾਈਟਾਂ ਜ਼ਿਆਦਾ ਚਾਹੀਦੀਆਂ ਟਰੈਕਟਰ ਦੇ।
ਫੇਰ ਹਾਂ ਹਾਂ, ਤੇ ਜਿਵੇਂ ਥਾਰ ਦੀ ਜਾਂ ਸਕੋਰਪੀਓ ਦੀ ਗ੍ਰਿਲ 'ਚ ਪੈਂਦੀਆਂ ਹੁੰਦੀਆਂ ਨੇ, ਇਹ ਉਹ ਲਾਈਟਾਂ ਹੋ ਗਈਆਂ।
ਅੱਛਾ ਠੀਕ ਹੈ
ਤੇ ਆਹ ਆ ਗਈ, ਆ ਬਾਰ ਲਾਈਟ ਲਾਤੀ ਸੀ ਬਾਈ ਨੂੰ ਚਾਹੀਦੀ। ਤੇ ਆਹ ਵੇਟ ਹੋ ਗਈ ਹੋਲੈਂਡ ਦੇ ਓਰੀਜਨਲ ਲਾ ਕੇ, ਜਮਾ ਓਰੀਜਨਲ।
ਠੀਕ ਹੈ, ਓਰੀਜਨਲ। ਹਾਂ ਠੀਕ
ਕੋਈ ਚੁੱਲ੍ਹਾ ਸੀ, ਬਾਈ ਕਹਿੰਦਾ ਓਰੀਜਨਲ ਚੀਜ਼ ਹੀ ਰੱਖਿਓ ਕਿਉਂਕਿ
ਠੀਕ ਹੈ, ਮਤਲਬ ਮਤਲਬ ਥੱਲੋਂ ਦਾ ਟਰੈਕਟਰ ਸਾਰਾ ਹਾਲੈਂਡ ਹੀ ਹੈ।
ਹੋਲੈਂਡ ਹੈ। ਹਾਂ, ਤੇ ਬਾਕੀ ਟਾਇਰ ਲਾ ਲੈ ਵੀਰੇ, ਬੀ ਕੇ ਟੀ ਦੇ ਟਾਇਰ ਨੇ ਹਜ਼ਾਰ ਸੋਲਾਂ ਦੇ, ਪਹਿਲਾਂ ਇਹਦੇ ਗਿਆਰਾਂ ਸੋਲਾਂ ਦੇ ਪਾਤੇ ਸੀ, ਉਹ ਮੂਹਰੋਂ ਚੱਕਿਆ ਗਿਆ ਫੇਰ।
ਠੀਕ ਹੈ, ਉਹਦੇ ਨਾਲ ਉਹਦੇ ਨਾਲ ਫਿਰ ਸਟੈਂਡਿੰਗ ਜੀ ਨਹੀਂ ਬਣੀ ਹੋਣੀ ਟਰੈਕਟਰ।
ਹਾਂ, ਫਿਰ ਲੇਵਲ ਜਾਣੀ ਹੁੰਦਾ ਸੀ।
ਹਾਂ
ਤੇ ਫਿਰ ਪਿੱਛੇ ਬਈ ਸੋਲਾਂ ਨੌ ਅਠਾਈ ਦੇ ਜਿਹੜੇ ਆਏ ਹੀ ਕਰਦੇ ਸੀ।
ਅੱਛਾ, ਪਰ ਪਾ ਬੀਕੇਟੀ ਦੇ ਰੇਡੀਅਲ ਬਾਕੀ ਬਾਈ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ ਲੁੱਕ, ਬੀਕੇਟੀ ਦੇ ਟਾਇਰਾਂ ਨਾਲ ਕਿੰਨਾ ਸੋਹਣਾ ਲੱਗ ਰਿਹਾ ਟਰੈਕਟਰ, ਪੂਰਾ ਜੱਜ ਰਿਹਾ ਜਮਾਂ।
ਹਾਂ, ਸਾਰਾ ਬੀ ਕੇ ਟੀ ਦਾ ਹੀ ਪਾਇਆ ਸੈੱਟ। ਲੈ ਇੱਕ ਟਰੈਕਟਰ ਹੋਰ ਆ ਗਿਆ, ਜੌਂਡੀਅਰ ਦਾ ਟੂਲ ਆ।
ਮੈਂ ਮੈਨੂੰ ਲੱਗਦਾ ਪੰਜ ਛੇ ਜਗ੍ਹਾ ਦਸ ਬਾਰਾਂ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ ਇਹ ਤਾਂ।
ਹਾਂ, ਇਹ ਟੂਲ ਨਾਲ ਜੌਂਡੀਅਰ ਦਾ ਸੋਹਣਾ ਬਹੁਤ ਹੈ।
ਹਾਂ ਸੋਹਣਾ ਹੈ। ਬਾਕੀ ਬਾਕੀ ਲੋਹੇ ਦਾ ਰਬੜਾਂ ਰੂਬੜਾਂ ਚੰਗੀਆਂ ਪੈ ਜਾਂਦੀਆਂ ਨੇਗੀਆਂ।
ਲੋਹੇ ਦੇ ਵਿੱਚ ਰਾਬੜਾ ਰੂਬੜਾ ਚੰਗੀ ਤਰ੍ਹਾਂ ਪੂਰੀ ਕਿੱਟ ਆਉਂਦੀ ਹੈ ਇਹਦੀ।
ਲਓ ਬਾਕੀ ਬਾਈ ਤੁਹਾਨੂੰ ਆਪਾਂ ਟਰੈਕਟਰ ਦੇ ਉੱਤੋਂ ਬੈਠ ਕੇ ਟਰੈਕਟਰ ਨੂੰ ਸਟਾਰਟ ਕਰਕੇ ਦਿਖਾਉਂਦੇ ਆ।
ਲਵੋ ਜੇ ਦਿਖਾ ਦਿਓ ਬਈ, ਉਹ ਵੀ ਪੁਰਾਣਾ ਖਿੱਚ ਖਿੱਚਣ ਵਾਲਾ ਸਟਾਈਲ ਹੈ।
ਆ ਲਓ ਮੈਨੂੰ ਦਿਖਾਓ, ਮੈਂ ਦਿਖਾਉਣਾ ਉੱਤੋਂ। ਚੈੱਕ ਕਰੋ ਜੀ, ਇਹ ਉੱਤੋਂ ਕਰੋ ਟਰੈਕਟਰ ਦੀ ਲੁੱਕ ਚੈੱਕ। ਉਵੇਂ ਹੀ ਬਾਈਆਂ ਨੇ ਸਟਾਰਟ ਕਰਦਾ ਕੀਤਾ ਗਾ, ਜਿਵੇਂ ਜਿਹੜਾ ਆਪਣਾ ਨਾਟਕ ਨਾਲ ਸਟਾਰਟ ਹੁੰਦਾ। ਪਹਿਲਾਂ ਨਿਊਟਰਲ ਕਰੋ ਤੇ ਚੱਕੋ ਜੀ ਸਟਾਰਟ। ਸਟਾਰਟ ਵੀ ਹੁੰਦਾ ਤੇ ਉਵੇਂ ਹੀ ਸੁੱਚ ਕੱਢੇ ਤੋਂ ਬੰਦ ਵੀ ਹੁੰਦਾ। ਇਹ ਚੱਕੋ ਜੀ ਬੰਦ ਵੀ। ਬਾਕੀ ਟਰੈਕਟਰ ਦੀ ਉੱਪਰੋਂ ਬੈਠ ਕੇ ਲੁੱਕ ਜਮਾ ਉਹੀ ਸਾਵੇਂ ਨਾਟ ਗਿਆਰਾਂ ਦੀ ਆ ਰਹੀ ਹੈ। ਤੇ ਮਿਊਜ਼ਿਕ ਸਿਸਟਮ ਵੀ ਬਾਈਆਂ ਨੇ ਪੂਰਾ ਸਿਰਾ ਲਾਇਆ, ਚੈੱਕ ਕਰੋ ਜਮਾ ਨਾ। ਹਜੇ ਚੱਲ ਰਿਹਾ, ਇਹ ਔਨ ਹੋ ਗਿਆ। ਇਹ ਇਹ ਮਿਊਜ਼ਿਕ ਸਿਸਟਮ ਕਿਹਦਾ ਹੁਣ? ਮਤਲਬ ਕੋਈ ਇੱਥੇ ਕੁਝ ਹੋਰ ਵੜ ਗਿਆ ਕਿ?
ਇਹ ਇਹ ਥਾਰ ਦਾ ਵੀਰੇ, ਥਾਰ ਦੇ ਜਿਵੇਂ ਲੋਕ ਬਾਹਰੋਂ ਲਵਾ ਲੈਂਦੇ ਨੇ, ਇਹ ਹੈਗਾ ਸਪੈਸ਼ਲ ਥਾਰ ਵਾਸਤੇ ਹੈ।
ਅੱਛਾ ਹਾਂ ਹਾਂ
ਇਹਦੇ 'ਚ ਜੀ ਪੀ ਐਸ ਆ ਗਿਆ, ਸਾਰੇ ਸਾਰੇ ਫੰਕਸ਼ਨ ਆ ਗਏ ਅੱਜ ਦੇ ਟਾਈਮ ਦੇ।
ਠੀਕ ਹੈ ਠੀਕ ਹੈ, ਅੱਜ ਦੇ ਟਾਈਮ ਦੇ। ਬਾਕੀ ਬੈਕ ਕੈਮਰਾ ਹੋ ਗਿਆ, ਹੋਰ ਹੋ ਗਿਆ, ਸਾਰਾ ਕੁਝ ਆ ਗਿਆ।
ਹਾਂ, ਬੈਕ ਕੈਮਰਾ ਆ ਗਿਆ। ਹਾਂ, ਅਗਲਾ ਟਰੈਕ ਵੀ ਕਰ ਸਕਦਾ ਮੇਰਾ ਟਰੈਕਟਰ ਖੜਿਆ ਕਿੱਥੇ ਹੈ ਯਾਰ।
ਅੱਛਾ, ਮਤਲਬ ਸਾਰੇ ਫੀਚਰ ਗੱਡੀਆਂ ਵਾਲੇ ਫੀਚਰ ਵੀ ਪਾ ਦੇ ਇਹ ਚ।
ਹਾਂ, ਗੱਡੀਆਂ ਵਾਲੇ ਫੀਚਰ ਨੇ
ਬਾਕੀ ਤੁਸੀਂ ਡਾਊਨ ਸੀਲਿੰਗ ਵੀ ਚੈੱਕ ਕਰੋ, ਪੂਰੀ ਵਧੀਆ ਡਾਊਨ ਸੀਲਿੰਗ ਹੋਇਆ, ਪੂਰੀ ਸਾਫ਼ ਜਮਾਂ। ਇੱਕ ਆਹ ਇੰਡੀਕੇਟਰ ਬੜੀ ਵੱਖਰੀ ਚੀਜ਼ ਲਾਈ ਆ ਬਾਈ।
ਇਹ ਯਾਰ। ਹੁਣ ਤੂੰ ਆਖੇ ਕਿੱਥੇ ਵਾਗੇ, ਇਹ ਮਰਸੀਡੀਜ਼ ਬੈਂਜ ਦਾ ਜਿਹੜਾ ਟਰੱਕ ਆਉਂਦਾ ਉਹਦੇ ਆਉਂਦੀਆਂ। ਇਹ ਆਪਾਂ ਆਨਲਾਈਨ ਮੰਗਾਈਆਂ ਚੀਜ਼ਾਂ।
ਕੁੱਲ ਕੁੱਲ ਮਿਲਾ ਕੇ ਤੁਸੀਂ ਨੇ ਵਿੱਚ ਇਹਦੇ ਮੋਟਰਸਾਈਕਲ ਪਾਤਾ, ਸੋਨਾਲੀਕਾ ਪਾਤਾ, ਜੌਂਡੀਅਰ ਪਾਤਾ, ਹੋਲੈਂਡ ਪਾਤਾ, ਜਾਮਾ ਪਾਤਾ, ਰਹਿੰਦਾ ਖੂੰਦਾ ਹੁਣ ਆਹ ਮਰਸੀਡੀ ਦਾ ਬੈਂਜ਼ ਦਾ ਟਰੱਕ ਪਾਤਾ ਹੈ।
ਜੌਂਡੀਅਰ ਪਾਤਾ, ਹੋਲੈਂਡ ਪਾਤਾ, ਟਰੱਕ ਪਾਤਾ। ਇਹ ਉੱਤੇ ਹਾਰਨ ਨੇ ਟ੍ਰੇਨ ਵਾਲੇ, ਜਿਹੜੇ ਆਪਾਂ ਰੇਲ ਹਾਰਨ ਕਹਿੰਦੇ।
ਭਰਾਵਾ ਭਰਾਵਾ ਵੱਡੇ ਲਵਾਏ ਆ।
ਹਾਂ, ਵੱਡੀ ਬਹੁਤ ਹੈ।
ਭਰਾਵਾ ਚੰਗੀ ਆਵਾਜ਼ ਆ। ਬਾਕੀ ਮਿਊਜ਼ਿਕ ਸਿਸਟਮ ਵੀ ਪੂਰਾ ਸੋਹਣਾ ਲੱਗਿਆ ਹੋਇਆ ਹੈਗਾ ਤੇ ਕਹਿੰਦੇ ਬਾਈ ਸੋਨੀ ਦੇ ਇਹਦੇ 'ਚ ਕੰਪੋਨੈਂਟ ਲੱਗਿਆ, ਜਿਹੜਾ ਵੂਫਰ ਹੈਗਾ ਉਹ J B L ਦਾ ਹੈਗਾ। ਬਾਕੀ ਫਿਨਿਸ਼ਿੰਗ ਤੁਸੀਂ ਆਪ ਚੈੱਕ ਕਰ ਲਓ ਬਾਈ, ਡਾਊਨ ਸੀਲਿੰਗ ਪੂਰੀ ਐਨ ਵਧੀਆ, ਪੂਰੇ ਸ਼ੌਂਕ ਨਾਲ, ਕੋਈ ਬਾਹਰ ਕੋਈ ਧਾਗਾ ਨਹੀਂ, ਕੋਈ ਨਟ ਨਹੀਂ, ਕੁਝ ਹੋਰ ਨਹੀਂ, ਪੂਰੀ ਫਿਨਿਸ਼ਿੰਗ ਪੂਰੀ ਘੈਂਟ ਦਿੱਤੀ ਆ ਜਮਾ ਐਨ। ਤੇ ਬਾਕੀ ਆਪਾਂ ਮਗਰੋਂ ਚੈੱਕ ਕਰਾਉਂਦੇ ਆ। ਇੱਧਰ ਬਾਈਆਂ ਦੀ ਐਚ ਆਰ ਨਾਟ ਮੋਡੀਫਾਇਰ ਦਾ ਲੋਗੋ ਆ ਗਿਆ।
ਇਹ
ਤੇ ਬਾਕੀ ਬਾਈ ਸੀ ਜਿਹੜਾ ਉਹ ਮੂਸੇ ਵਾਲੇ ਦਾ ਫੈਨ ਸੀਗਾ, ਮੂਸੇ ਵਾਲੇ ਨੂੰ ਹੀ ਯਾਦ ਕਰਕੇ ਬਾਈ ਨੇ ਇਹ ਨਾਟ ਵਗੈਰਾ ਤਿਆਰ ਕਰਾਇਆ। ਫੋਟੋ ਵੀ ਮੈਨੂੰ ਲੱਗਦਾ ਅੱਜ ਤੱਕ ਇਹ ਕਿਸੇ ਨੇ ਦੇਖੀ ਨਹੀਂ ਹੋਣੀ ਇਦਾਂ ਇਹ ਫੋਟੋ।
ਹਾਂ, ਇਹ ਫੋਟੋ ਬਾਈ ਨਾ ਬਾਈ ਦੀ ਪੋਸਟ ਨਹੀਂ ਹੋਈ ਹੋਈ ਕਿਤੇ ਵੀ।
ਹਾਂ ਹਾਂ,
ਫੇਰ ਸਾਨੂੰ ਐ ਹੋ ਗਿਆ ਯਾਰ ਜਦੋਂ ਬਣਾਉਣੀ ਹੈ ਕੋਈ ਚੀਜ਼ ਵੱਖਰੀ ਚੀਜ਼ ਹੋਵੇ, ਤਾਂ ਇਹਨੂੰ ਬਣਾਉਣ ਵਾਸਤੇ ਨਾ ਆਪਾਂ ਲੈਵਲ ਗਾਣਾ ਸੀ ਬਾਈ ਦਾ, ਉਹਦੇ ਚੋਂ ਪੂਰਾ ਐਚ ਡੀ ਚਲਾ ਕੇ ਸਕਰੀਨਸ਼ਾਟ ਮਾਰਿਆ, ਸਕਰੀਨਸ਼ਾਟ ਮਾਰ ਕੇ ਫੇਰ ਇਹ ਫੋਟੋ ਲਈ।
ਤੁਹਾਡੀ ਬਣਾਈਏ। ਠੀਕ ਹੈ ਠੀਕ ਹੈ ਠੀਕ ਹੈ, ਤਾਈਓ ਇਹ ਅੱਜ ਤੱਕ ਇਹ ਫੋਟੋ ਆਪਾਂ ਦੇਖੀ ਨਹੀਂ ਹੈਗੀ।
ਹਾਂ,
ਬਾਕੀ ਫੋਟੋ ਦੀ ਕੁਆਲਿਟੀ ਬਹੁਤ ਵਧੀਆ, ਬਹੁਤ ਸੋਹਣੀ ਕੁਆਲਿਟੀ ਨਾਲ ਤਿਆਰ ਕੀਤੀ ਆ ਕੈਮਰਾ।
ਇਹ ਰਾਤ ਨੂੰ ਇਹਦੇ ਚ ਲਾਈਟ ਜਗਦੀ ਹੈ।
ਠੀਕ ਹੈ
ਹਾਂ, ਰਾਤ ਨੂੰ ਇਹ ਚ ਲਾਈਟ ਜਗਦੀ, ਸਾਰੀ ਜਗਦੀ ਕਰੀ ਹੈ ਫੋਟੋ।
ਠੀਕ ਹੈ।
ਤੇ ਇੱਧਰ ਜਿਵੇਂ ਮੂਸੇ ਵਾਲੇ ਬਾਈ ਦਾ ਲੋਗੋ ਆ ਗਿਆ। ਇਹ ਬਾਈ ਨੇ ਨਾ ਅਸਲ ਤਿਆਰ ਹੀ ਮੂਸੇ ਵਾਲੇ ਕਰਕੇ ਕਰਾਇਆ।
ਅੱਛਾ, ਬਾਈ ਮੂਸੇ ਵਾਲਾ ਫੈਨ ਲੱਗਾ ਪੂਰਾ।
ਹਾਂ, ਨਹੀਂ ਉਹ ਕਹਿੰਦਾ ਯਾਰ ਮੈਂ ਹੋਲੈਂਡ ਹੀ ਲੈ ਲੈਂਦਾ, ਹੋਲੈਂਡ ਤਿਆਰ ਕਰਾ ਲੈਂਦੇ, ਨਵਾਂ ਲੈ ਲੈਂਦੇ ਹੋਲੈਂਡ।
ਠੀਕ ਹੈ, ਸਹੀ ਹੈ।
ਉਹ ਕਹਿੰਦਾ ਵੀ ਤਕਨੀਕ ਚਲੋ ਅੱਜ ਦੀ ਹੋ ਜੇ, ਉੱਤੇ ਜਿਹੜੇ ਕੱਪੜੇ ਨੇ ਵੀ ਉਹ ਮੂਸੇ ਵਾਲੇ ਵਾਂਗੂ ਹੀ ਪੈ ਜਾਣਾ, ਵੀ ਮੂਸੇ ਵਾਲਾ ਲੱਗੇ।
ਉਹ ਮੂਸ ਮੂਸੇ ਵਾਲੇ, ਠੀਕ ਹੈ ਠੀਕ ਹੈ। ਬਾਈ ਮੂਸੇ ਵਾਲਾ ਪੂਰਾ ਪੱਕਾ ਫੈਨ ਸੀਗਾ ਤੇ ਸੀਗਾ ਕੀ ਹੈਗਾ, ਬਾਈ ਨੇ ਤਾਈਓ ਤਿਆਰ ਕਰਾਇਆ।
ਹਾਂ ਹਾਂ ਹੈਗਾ। ਹਾਂ
ਤੇ ਬਾਕੀ ਉੱਪਰ ਦੇਖੋ ਟ੍ਰੇਨ ਵਾਲੇ ਹਾਰਨ ਲੱਗਿਆ, ਜਿਹੜੇ ਕਹਿੰਦੇ ਵੱਡੇ ਲਵਾਏ ਆ, ਹਾਂ ਆਵਾਜ਼ ਹੀ ਬੜੀ ਤਕੜੀ ਹੈ। ਦੂਰੋਂ ਤਾਂ ਇਦਾਂ ਹੀ ਲੱਗਦਾ ਜਿਵੇਂ ਟ੍ਰੇਨ ਆ ਗਈ ਹੋਵੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਬਾਈਆਂ ਦੀ ਮਿਹਨਤ ਕਿਵੇਂ ਲੱਗੀ। ਤੇ ਜਿਹੜੇ ਨੇ ਬਾਈਆਂ ਨੇ ਟਰੈਕਟਰ ਤਿਆਰ ਕਰਾਉਣਾ ਹੈ, ਬਾਈਆਂ ਦਾ ਨੰਬਰ ਬਾਈ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਬਾਈਆਂ ਦੇ ਦੋ ਨੰਬਰ ਨੇ, ਦੋਨਾਂ ਤੁਸੀਂ ਕਿਸੇ ਦੇ ਵੀ ਕੰਟੈਕਟ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਚੀਜ਼ ਹੋਰ ਰਹਿ ਗਈ ਮੈਨੂੰ ਲੈ ਕੇ ਟਰੈਕਟਰ ਹੋਰ ਬੜਾ ਤੁਸੀਂ ਨੇ ਬਾਈ ਜੀ, ਆਹ ਸੀਟ ਰਹਿ ਗਈ, ਸੀਟ ਸੋਲਿਸ ਦੀ ਹੈ।
ਕਿੱਥੇ ਬਾਈ? ਹਾਂ, ਇਹ ਸੀਟ ਦੀ ਵੀ ਹੁਣ ਤੈਨੂੰ ਗੱਲ ਦੱਸ ਦੇਣਾ ਬਾਈ, ਟਰੈਕਟਰ ਸਟਾਰਟ ਉਦੋਂ ਹੋਊ ਜਦੋਂ ਬੰਦਾ ਉੱਤੇ ਬੈਠੇ।
ਅੱਛਾ ਜੀ,
ਹੁਣ ਕਈ ਵਾਰ ਨਾ ਤਾਰਾਂ ਭਿੜ ਜਾਣ, ਕੁਝ ਹੋਰ ਹੋ ਜੇ, ਕੋਈ ਨੁਕਸਾਨ ਹੋ ਜੇ, ਸਟਾਰਟ ਹੀ ਨਹੀਂ ਹੁੰਦਾ ਜਿੰਨਾ ਚਿਰ ਅਗਲਾ ਉੱਤੇ ਨਹੀਂ ਬਹਿੰਦਾ।
ਹਾਂ ਠੀਕ ਹੈ ਠੀਕ ਹੈ ਠੀਕ ਪਤੰਦਰਾ,
ਫਿਰ ਇਹਦੇ ਸੀਟ ਬੈਲਟ ਆ ਗਈ, ਸੇਫਟੀ ਆ ਗਈ। ਕੁਝ ਬਾਹਰ ਦੇ ਲਈ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਉਹ ਕਰੀਆਂ। ਹੁਣ ਉੱਧਰ ਦੋ ਸ਼ੀਸ਼ੇ ਜ਼ਰੂਰੀ ਹੁੰਦੇ ਨੇ ਤਾਂ ਦੋ ਲਾਉਣੇ ਪਏ।
ਠੀਕ ਹੈ ਪਤੰਦਰਾ ਹੁਣ ਤੈਨੂੰ ਕੀ ਕਹੀਏ, ਫੀਚਰ ਹੀ ਵਾਲੇ ਪਾਤੇ ਕੋ ਤੋਂ ਸੰਦ ਸਾਧਨ ਪਾਤੇ।
ਹਾਂ, ਇੰਨੇ ਨਾ ਨਵੇਂ ਟਰੈਕਟਰ 'ਚ ਮਿਲ ਨਹੀਂ ਸਕਦੇ ਕਿਤੇ ਵੀ।
ਸਹੀ ਗੱਲ ਆ। ਬਾਕੀ ਨਾ ਹਾਂ
ਅੱਜ ਆਪਾਂ ਨਵਾਂ ਲੈਣ ਵਗ ਜਾਈਏ, ਨਵਾਂ ਨਹੀਂ ਮਿਲਦਾ। ਬਾਈ ਨੇ ਪੈਸਾ ਵੀ ਪੂਰਾ ਦਿਲ ਖੋਲ ਕੇ ਲੈ, ਪੂਰਾ ਤਸੱਲੀ।
ਪੂਰੇ ਤਸੱਲੀ ਨਾਲ, ਬਾਕੀ ਕੰਮ ਦੇਖ ਕੇ ਲੱਗਦਾ ਹੀ ਪੈਸਾ ਲੱਗਿਆ ਹੋਇਆ ਚੀਜ਼ ਤੇ ਪੂਰੀ ਅੱਗੋਂ ਲੈ ਕੇ।
ਹਾਂ, ਕੋਈ ਰੰਗ ਦੀ ਕੁਆਲਿਟੀ ਕਿਸੇ ਕਣੀਓ ਕੋਈ ਚੀਜ਼ ਮਾੜੀ ਨਹੀਂ ਲਾਈ ਗਈ।
ਠੀਕ ਹੈ, ਬਾਕੀ ਅੱਗੋਂ ਲੈ ਕੇ ਪਿੱਛੇ ਤੱਕ ਟਰੈਕਟਰ ਪੂਰਾ ਗੁੰਦਿਆ ਪਿਆ ਜਮਾ ਹੈ ਨਾ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਲੱਗਿਆ। ਮੈਨੂੰ ਐ ਲੱਗਦਾ ਹਜੇ ਜਿਹੜੇ ਹਿਸਾਬ ਨਾਲ ਬਾਈਆਂ ਨੇ ਕੰਮ ਕੀਤਾ, ਅੱਧੀਆਂ ਚੀਜ਼ਾਂ ਗਿਣਾਉਣੀਆਂ ਰਹਿ ਗਈਆਂ ਹੋਣੀਆਂ, ਵੀਡੀਓ ਬਹੁਤ ਲੰਮੀ ਹੋ ਜਾਊਗੀ। ਬਾਕੀ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਫੋਲੋ ਕਰਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਨੂੰ ਨਾ ਫੋਲੋ ਕਰ ਲਿਓ ਬਈ, ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ, YouTube ਤੇ ਵੀ। Thank you.
ਠੀਕ ਹੈ ਜੀ, ਓਕੇ।